ਇਹ ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਆ। ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਆ। ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਆ। ਜਿਹੜੇ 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 ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ, ਉਹ ਸਾਰੇ ਚਲੇ ਗਏ ਆ। ਉਹ ਸਾਰੇ ਨਹੀਂ ਨਹੀਂ ਨਹੀਂ, ਚੀਮਾ ਸਾਹਿਬ, ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਅੱਗੇ ਸਾਰਿਆਂ ਦੇ ਮੈਡਮ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਹੈ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ। ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ। ਇਹ ਫੋਰਟਿਸ amritsar ਦੀ ਗੱਲ ਆ, ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਆ। ਮੇਰਾ ਨਾਮ ਅਨਿਲ ਗਿੱਲ ਹੈ ਜੀ। ਮੇਰੇ ਉਹ ਫਰੈਂਡ ਸੀਗੇ, ਸਾਡੇ ਉਸਤਾਦ ਜੀ ਵੀ ਸੀਗੇ। ਤੇ ਨਹੀਂ, ਮੈਂ ਨਾਲ ਹੀ ਸੀ।
ਫਿਰ ਅਸੀਂ ਨਾਲ ਆਏ ਸੀ।
ਵਰਿੰਦਰ ਘੁੰਮਣ ਜੀ ਉਸਤਾਦ ਜੀ ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਫਰੈਂਡ ਤੇ ਦੋ ਜਣੇ ਆਏ ਸੀ। ਮੋਢੇ ਦੀ ਛੋਟੀ ਜਿਹੀ ਸਰਜਰੀ ਸੀ, ਅੱਜ ਦੀ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੇ ਕਰਾ ਕੇ ਚਲੇ ਜਾਣਾ ਸੀਗਾ।
ਚਲੋ, ਕੁਝ ਦਿਨ ਪਹਿਲਾਂ ਵੀ ਐਸੇ ਚੈੱਕਅਪ ਕਰਾਉਣ ਦੇ ਲਈ ਅੱਜ ਦੀ ਅਪਾਇੰਟਮੈਂਟ ਸੀ
ਸ਼ਾਇਦ ਮੇ ਬੀ ਆਏ ਹੋਣ, ਮੈਨੂੰ ਨਹੀਂ ਪਤਾ, ਲੇਕਿਨ ਅੱਜ ਉਹਨਾਂ ਦੀ ਸਰਜਰੀ ਸੀਗੀ ਨਾ, ਤੇ ਸਰਜਰੀ ਤੋਂ ਬਾਅਦ ਉਹਨਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਕ੍ਰਿਟੀਕਲ ਹੋ ਰਹੀ ਹੈ ਜੀ। ਡਾਕਟਰ ਦਾ ਫੋਨ ਆਇਆ ਜਾਂ ਸਾਨੂੰ ਫੋਨ ਤੇ ਸਾਡਾ ਕੰਟੈਕਟ ਹੋਇਆ ਕਿ ਉਹ ਜਿਹੜਾ ਤੁਹਾਡਾ ਪੇਸ਼ੈਂਟ ਆ, ਥੋੜ੍ਹਾ ਕ੍ਰਿਟੀਕਲ ਹੋ ਰਿਹਾ ਵਾ। ਔਰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ, ਮੈਂ ਸਾਰੇ ਪਬਲਿਕ ਤੋਂ ਪੁੱਛਣਾ ਚਾਹੁੰਦਾ, ਮੈਂ ਸਾਰੇ ਵਰਲਡ ਤੋਂ ਪੁੱਛਣਾ ਚਾਹੁੰਦਾ ਆ, ਇੱਕ ਇੰਟਰਨੈਸ਼ਨਲ ਪਲੇਅਰ ਜਿਹੜੀ ਆਪਣੀ ਡਾਈਟ ਵੀ ਬਿਲਕੁਲ ਪ੍ਰੋਪਰ ਇੱਕ ਗਿਣ ਮਿਣ ਕੇ ਲੈ ਰਿਹਾ, ਮੇਰੀ ਗੱਲ ਮੇਰੀ ਪ੍ਰੋਪਰ ਫਿਟ ਸੀਗੇ, ਹਨਾ?
ਭਾਈ, ਆਪਾਂ ਉਹੀ ਮਤਲਬ ਜਿਹੜੇ ਪੂਰੇ ਪ੍ਰੋਪਰ ਫਿੱਟ ਸੀਗੇ।
ਇੱਕ ਛੋਟੀ ਜਿਹੀ ਸਰਜਰੀ ਜਦੋਂ ਬੰਦੇ ਦੀ ਹੋ ਗਈ, ਮਤਲਬ ਸਰਜਰੀ ਦਾ ਕਰਕੇ ਉਹਦੀ ਬੰਦੇ ਦੀ ਡੈਥ ਹੋ ਸਕਦੀ ਹੈ।
ਤੇ ਤੁਹਾਡੇ ਸਾਹਮਣੇ ਸੱਜੇ ਮੋਢੇ ਸੀ।
ਮੈਨੂੰ ਇਹ ਚੀਜ਼ ਹਾਂਜੀ, ਰਾਈਟ ਸਾਈਡ ਦੀ ਸੀਗੀ। ਤੇ ਤੁਹਾਨੂੰ ਲੱਗਦਾ ਹੈ ਕਿ ਉਸ ਬੰਦੇ ਦੀ ਇੱਕ ਛੋਟੀ ਸਰਜਰੀ ਦੇ ਪਿੱਛੇ ਹੀ ਬੰਦੇ ਦੀ ਡੈਥ ਹੋ ਜੂਗੀ?
ਹਾਂਜੀ
ਔਰ ਉਸ ਬੰਦੇ ਦੀ ਜੋ ਤੁਹਾਨੂੰ ਮੈਂ ਸਾਰੇ ਸਾਹਮਣੇ ਦੱਸਣ ਲੱਗਾ ਹਾਂ ਕਿ ਉਸ ਬੰਦੇ ਦੀ ਜਿਹੜੀ ਬੋਡੀ ਉਹ ਨੀਲੀ ਪੈ ਚੁੱਕੀ ਹੈ।
ਜੀ ਜੀ ਕਰੋ ਐਂਕਰ।
ਭਾਈ, ਤੁਸੀਂ ਅੰਦਰ ਹਸਪਤਾਲੋਂ ਆਏ?
ਫੋਰਟਿਸ ਹਸਪੀਟਲ ਦੀ ਇਹ ਸਭ ਤੋਂ ਵੱਡੀ ਗਲਤੀ ਹੈ। ਫੋਰਟਿਸ ਹਸਪੀਟਲ ਦੇ ਵਿੱਚ ਤੁਸੀਂ ਦੇਖੋ, ਇੱਕ ਬੰਦਾ ਜੇ ਮੋਢੇ ਦੀ ਸਰਜਰੀ ਕਰਾਉਣ ਆਇਆ, ਰਾਤ ਸ਼ਾਮ ਨੂੰ ਉਹਦੀ ਡੈਥ ਹੋ ਜਾਂਦੀ ਔਰ ਉਹਦੀ ਬੋਡੀ ਨੀਲੀ ਪੈ ਜਾਂਦੀ ਹੈ। ਕੁਛ ਨਾ ਕੁਛ ਤਾਂ ਇੱਥੇ ਗੜਬੜ ਹੈ, ਜਾਂ ਤਾਂ ਇਹਨਾਂ ਕੋਲ ਡੋਸ ਓਵਰ ਦਿੱਤੀ ਗਈ ਹੈ ਕਿਸੇ ਵੀ ਤਰੀਕੇ ਦੀ।
ਭਾਈ, ਕਹਿ ਸਕਦੇ ਪੰਜਾਬ ਦਾ ਸਭ ਤੋਂ ਫਿੱਟ ਬੰਦਾ ਹੀ ਆਪਾਂ ਕਹਿ ਸਕਦੇ ਵਰਿੰਦਰ ਸਿੰਘ ਘੁੰਮਣ ਭਾਈ ਨੂੰ।
ਆਬਵੀਅਸ ਹੈ ਸਰ। ਹਾਂਜੀ, ਪੰਜਾਬ ਦਾ ਸਾਰਾ ਸਭ ਤੋਂ ਫਿੱਟ
ਲੋਗੋ ਸੈੱਟ ਕਰੇ। ਨਹੀਂ, ਡਾਕਟਰ ਤੁਸੀਂ ਅੰਦਰ ਗਏ, ਡਾਕਟਰ ਕੀ ਕਹਿ ਰਿਹਾ?
ਹਾਂ ਬਿਲਕੁਲ ਦਲੀਪ, ਅਸੀਂ ਇਸ ਵੇਲੇ ਮੌਜੂਦ ਹਾਂ ਫੋਰਟਿਸ ਹਸਪਤਾਲ ਦੇ ਬਾਹਰ, ਜਿੱਥੇ ਵਰਿੰਦਰ ਸਿੰਘ ਘੁੰਮਣ ਦੇ ਇੱਕ ਬੇਹੱਦ ਕਰੀਬੀ ਮਿੱਤਰ ਅਨਿਲ ਗਰਗ ਸਾਡੇ ਮੌਜੂਦ ਨੇ।
ਡਾਕਟਰ ਸਰ ਆਪਣੀ ਸਟੇਟਮੈਂਟ ਉਹੀ ਦੇ ਰਹੇ ਨੇ ਕਿ ਸਰ ਅਸੀਂ ਕਰ ਰਹੇ ਸੀਗੇ ਡਿਊਰਿੰਗ ਸਰਜਰੀ ਉਹਨਾਂ ਦੀ, ਡਿਊਰਿੰਗ ਸਰਜਰੀ ਉਹਨਾਂ ਦੀ ਡੈਥ ਹੋ ਗਈ।
ਅਨਿਲ ਜੀ, ਇਹ ਤੁਸੀਂ ਲਾਈਵ ਜੁੜੇ ਬੀਟੀਸੀ ਨਿਊਜ਼ ਦੇ ਨਾਲ।
ਹਾਂਜੀ
ਅਸੀਂ ਜਾਣਨਾ ਚਾਹੁੰਦੇ ਹਾਂ ਆਖਰਕਾਰ ਕੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ, ਕਿੰਨਾਂ ਹਾਲਾਤਾਂ 'ਚ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋਈ।
ਸਰ, ਵਰਿੰਦਰ ਸਿੰਘ ਘੁੰਮਣ ਜੀ ਇੱਕ ਤੁਹਾਨੂੰ ਪਤਾ ਇੰਟਰਨੈਸ਼ਨਲ ਪਲੇਅਰ ਸੀ, ਠੀਕ ਹੈ ਜੀ, ਬਾਡੀ ਬਿਲਡਿੰਗ ਦੇ ਮਹਾਨ ਯੋਧੇ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ?
ਪਿਓਰ ਵੈਜੀਟੇਰੀਅਨ ਸੀ, ਸਭ ਤੋਂ ਖਾਸ ਗੱਲ।
ਪਿਓਰ ਵੈਜੀਟੇਰੀਅਨ, ਸਭ ਤੋਂ ਵੱਡੀ ਚੀਜ਼ ਇਹ ਸੀ, ਪਿਓਰ ਵੈਜੀਟੇਰੀਅਨ ਸੀਗੇ। ਉਹਨਾਂ ਦੀ ਇੱਕ ਮੋਢੇ ਦੀ ਸਰਜਰੀ ਸੀ, ਜਿਹਨਾਂ ਦੀ ਇੱਥੇ amritsar ਫੋਰਟਿਸ ਹਸਪੀਟਲ amritsar ਦੇ ਵਿੱਚ ਉਹਨਾਂ ਨੇ ਆਪਣਾ ਇਲਾਜ ਕਰਵਾਉਣਾ ਸੀਗਾ।
ਫੋਰਟਿਸ ਹਸਪੀਟਲ।
ਸਵੇਰੇ ਉਹ ਐਡਮਿਟ ਹੋਏ ਨੇ ਤੇ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੋ ਕਿ ਇਹ ਚੀਜ਼ ਕਿਸੇ ਕੋਲ ਵੀ ਐਕਸੈਪਟੇਬਲ ਨਹੀਂ ਹੈ।
ਤੁਸੀਂ ਦੱਸਿਆ ਬੋਡੀ ਨੀਲੀ ਪੈ ਗਈ ਸੀ।
ਨਹੀਂ, ਕਹਿੰਦੇ ਹਾਰਟ ਅਟੈਕ ਵੀ, ਕਾਰਡੀਅਕ ਅਰੈਸਟ ਵੀ ਉਹਨਾਂ ਨੂੰ।
ਬੋਡੀ ਨੀਲੀ ਪੈ ਗਈ ਸੀ, ਹਾਂਜੀ ਸਰ। ਇਹ ਹੁਣ ਸਾਨੂੰ ਨਹੀਂ ਪਤਾ,
ਨਹੀਂ ਨਹੀਂ,
ਨਹੀਂ,
ਇਹ ਡਾਕਟਰਾਂ ਦੀ
ਤੁਸੀਂ ਮਤਲਬ
ਡਾਕਟਰਾਂ ਵੱਲੋਂ ਕੁਝ
ਸਟੇਟਮੈਂਟ ਹੈ, ਡਾਕਟਰ ਦੀ ਸਟੇਟਮੈਂਟ ਹੈ ਕਿ ਸਾਨੂੰ ਜਸਟੀਫਾਈ ਕਰਦੇ ਆ ਕਿ ਉਹਨੂੰ ਕਾਰਡੀਅਕ ਅਰੈਸਟ ਹੋਇਆ।
ਬੋਡੀ ਨੀਲੀ ਪੈਣ ਦੀ ਗੱਲ, ਮੈਂ ਇੱਕ ਵਾਰੀ ਭਾਜੀ ਕਨਫਰਮ ਕਰਨਾ ਚਾਹੁੰਦਾ ਕਿ ਬੋਡੀ ਨੀਲੀ ਪੈਣ ਦੀ ਗੱਲ ਸੀ।
ਔਰ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਬੰਦਾ ਹਰ ਹਰ ਮਹੀਨੇ ਉਹਨਾਂ ਦਾ ਚੈੱਕਅਪ ਹੋ ਰਿਹਾ, ਹਰ ਚੀਜ਼ ਉਹਨਾਂ ਦੀ ਡਾਈਟ ਚੈੱਕ ਹੋ ਕੇ ਆ ਰਹੀ ਹੈ, ਡੋਪ ਟੈਸਟ ਹੋ ਰਹੀ, ਹਰ ਚੀਜ਼ ਹੋ ਰਹੀ ਹੈ।
ਹਰ ਡੋਪ ਟੈਸਟ ਹੁੰਦੇ ਆ, ਸਾਰੇ ਹੁੰਦੇ,
ਉਹਨਾਂ ਦੇ ਪਰਸਨਲ ਡਾਕਟਰ ਵੀ ਨੇ ਜੋ ਉਹਨਾਂ ਨੂੰ ਮੰਥਲੀ ਵਾਈਜ਼, ਮੰਥਲੀ ਮੰਥਲੀ ਜਾਂ ਹਨਾ ਵੀਕਲੀ ਉਹਨਾਂ ਦਾ ਟੈਸਟ ਕਰਦੇ ਆ।
ਡਾਈਟੀਸ਼ੀਅਨ ਹੁੰਦੇ ਆ ਹਰ ਤਰ੍ਹਾਂ ਦੇ।
ਆਬਵੀਅਸ, ਤੇ ਤੁਹਾਨੂੰ ਲੱਗਦਾ ਵੀ ਉਹ ਬੰਦਾ ਸਡਨਲੀ
ਅੱਛਾ, ਬੋਡੀ ਨੀਲੀ ਦੀ ਗੱਲ ਕਿਹਨੇ
ਭਾਜੀ, ਕੱਲ ਤੱਕ ਪੂਰੀ ਤਰ੍ਹਾਂ ਤੰਦਰੁਸਤ
ਕਰਦੇ? ਇਸ ਤੋਂ ਪਹਿਲਾਂ ਉਹਨਾਂ ਨੂੰ ਅੱਜ ਤੱਕ ਕਦੀ ਨਹੀਂ ਆਇਆ।
ਬੋਡੀ ਨੀਲੀ ਪੈਣ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਕਨਫਰਮ ਕਰੋ ਪਲੀਜ਼।
ਸਰ, ਬੋਡੀ ਨੀਲੀ ਪੈ ਗਈ ਸੀ, ਇਹ ਤਾਂ ਕਨਫਰਮ ਹੈ ਜੀ, ਬਿਲਕੁਲ ਸਰ।
ਤੁਸੀਂ ਖੁਦ ਵੇਖੀ ਭਾਜੀ ਬੋਡੀ?
ਹਸਪੀਟਲ ਨੇ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ, ਕੋਈ ਦੱਸਿਆ ਕੁਝ ਕੀ ਹੋਇਆ ਸਾਰਾ ਮਾਮਲਾ?
ਸਰ, ਹਸਪੀਟਲ ਤੋਂ ਅਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗੀ ਆ, ਉਹ ਹੁਣ ਸਾਨੂੰ ਅੱਜ ਦੇਣਗੇ ਜਾਂ ਕੱਲ੍ਹ ਦੇਣਗੇ, ਦੇਖੋ।
ਭਾਜੀ ਬਿਲਕੁਲ
ਸਾਡੇ ਮੀਡੀਆ ਨਾਲ ਵੀ ਸਿਕਿਉਰਿਟੀ ਨੇ ਬਹੁਤ ਬਦਸਲੂਕੀ ਕੀਤੀ ਹੈ।
ਬਦਤਮੀਜ਼ੀ ਕੀਤੀ ਇੱਥੇ, ਧੱਕਾ ਮੁੱਕੀ ਕੀਤੀ ਗਈ ਮੀਡੀਆ ਦੇ ਨਾਲ।
ਅੰਦਰ ਜਾਣ ਦਿੱਤਾ ਸਾਨੂੰ।
ਕਹਿੰਦੇ ਵਰਿੰਦਰ ਘੁੰਮਣ ਕੌਣ ਹੈ ਅਸੀਂ ਨਹੀਂ ਜਾਣਦੇ, ਤੁਸੀਂ ਕਿਉਂ ਜਾ ਰਹੇ, ਇਹ ਪੁੱਛਿਆ ਜੀ।
ਉਹ ਸਰ, ਇਹ ਤਾਂ ਸਾਰਿਆਂ ਨੂੰ ਪਤਾ ਸੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਵਰਿੰਦਰ ਘੁੰਮਣ ਕੌਣ ਹੈ। ਔਰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ, ਕਿਸ ਤਰ੍ਹਾਂ ਦੀ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਘਟਨਾ ਹੋਈ ਆ ਜਾਂ ਇਹ ਐਕਸੀਡੈਂਟ ਹੋਇਆ ਵਾ, ਅਸੀਂ ਉਹਦੀ ਬਰੀਫਲੀ ਅਸੀਂ ਇਨਕੁਆਇਰੀ ਕਰਨਾ ਚਾਹੁੰਦੇ ਹਾਂ। ਤੁਹਾਨੂੰ ਅੱਜ ਕੱਲ੍ਹ ਪਤਾ ਕਿ ਫੋਰਟਿਸ ਦਾ ਇੰਨਾ ਵੱਡਾ ਹਸਪੀਟਲ ਆ ਔਰ ਉਹਦੇ 'ਚ ਇਹ ਘਟਨਾ ਹੋ ਜਾਣੀ, ਇਹ ਕੋਈ
ਇੱਕ ਦੂਜੀ ਘਟਨਾ ਵਾਪਰੀ ਹੈ, ਇੱਕ ਫੋਰਟਿਸ ਮੋਹਾਲੀ ਦੇ ਵਿੱਚ ਰਾਜਵੀਰ ਜਵੰਦਾ ਜਾਨ ਜਾਂਦੀ ਹੈ, ਦੂਜੀ amritsar ਦੇ ਵਿੱਚ ਵਰਿੰਦਰ ਸਿੰਘ ਘੁੰਮਣ ਦੀ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ,
ਹਾਂਜੀ, ਇਹ ਤਾਂ ਚਲੋ ਜੀ ਬਹੁਤ ਮੰਦਭਾਗੀ ਘਟਨਾ ਆ ਤੇ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ ਜੋ ਪ੍ਰਮਾਤਮਾ ਦੀ।
ਭਾਈ ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ।
ਲੇਕਿਨ ਇਹਦੇ ਵਿੱਚ ਤਾਂ ਦੇਖੋ ਨਾ, ਉਹਦਾ ਐਕਸੀਡੈਂਟ ਹੋਇਆ ਸੀ, ਇਹ ਤਾਂ ਇੱਕ ਬੰਦਾ ਇੱਥੇ ਆਪਣਾ ਇਲਾਜ ਕਰਾਉਣ ਆਇਆ, ਉਹ ਵੀ ਮੋਢੇ ਦਾ, ਉਹਨੂੰ ਹਾਰਟ ਦੀ ਪ੍ਰੋਬਲਮ ਦੱਸੀ ਜਾ ਰਹੀ
ਲਾਜ ਬਿਲਕੁਲ
ਬੜੀ ਛੋਟੀ ਸਰਜਰੀ ਸੀ ਮੋਢੇ ਦੀ।
ਹੈ ਕੁਝ ਚੀਜ਼ ਹੈ। ਬਿਲਕੁਲ ਸਰ, ਆਪ ਦੇਖੋ, ਤੁਹਾਨੂੰ ਵੀ ਪਤਾ ਆ ਆਪਣੇ।
ਭਾਈ, ਕੱਲ ਤੱਕ ਬਿਲਕੁਲ ਤੰਦਰੁਸਤ ਸੀਗੇ। ਰਾਜਵੀਰ ਯੋਧਾ ਸ਼ਰਧਾਂਜਲੀ ਪੋਸਟ ਵੀ ਕਰਦੇ ਨੇ ਕਿ ਬਹੁਤ ਮਾੜਾ ਹੋਇਆ।
ਠੀਕ ਠੀਕ,
ਹਾਂਜੀ, ਕੱਲ ਦੇਖੋ ਉਹਨਾਂ ਨੇ ਉੱਥੇ ਪੋਸਟ ਪਾਈ ਹੈ, ਰਾਜੀਵ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਅੱਜ ਦਾ ਦੇਖੋ ਭਾਣਾ ਕੀ ਵਰਤ ਗਿਆ ਇਹ।
ਤੁਸੀਂ ਕਰ ਲਓ ਬਸ ਫਟਾਫਟ, ਵੇਲਾ ਹੋਣ ਲੱਗਾ ਹੈ।
ਸਾਹਿਬ, ਤੁਹਾਡੀ ਗੱਲ ਹੋਈ ਹੋਏਗੀ ਪਹਿਲਾਂ ਜਦੋਂ ਰਾਜ
ਘੁੰਮਣ ਸਾਹਿਬ ਨਾਲ।
ਲਾਸਟ
ਘੁੰਮਣ ਸਾਹਿਬ ਜਦੋਂ ਆਏ,
ਨਹੀਂ, ਘੁੰਮਣ
ਤੁਹਾਡੀ ਕਦੋਂ ਗੱਲ ਹੋਈ ਸੀ?
ਕੀ ਤੁਹਾਡੀ ਅੱਖਾਂ ਦੇ ਸਾਫ਼ ਨਮ ਹੋ ਰਿਹਾ, ਲਾਜ਼ਮੀ ਹੈ ਗੱਲ।
ਸਾਹਿਬ ਨਹੀਂ ਸਰ, ਅੱਜ ਦੇ ਚ ਨਹੀਂ ਗੱਲ ਹੋਈ। ਅਸੀਂ ਐਕਚੁਅਲੀ ਮੇਰੇ ਫਰੈਂਡ ਹੋਰ ਵੀ ਨੇ, ਮੈਂ ਤੁਹਾਨੂੰ ਦੱਸਿਆ ਚੀਮਾ ਤੇ ਰੁਪਿੰਦਰ ਸਿੰਘ ਚੀਮਾ ਜੀ ਮੇਰੇ ਨਾਲ ਨੇ ਤੇ ਬੱਬੂ ਭਾਜੀ ਨੇ ਜਿਹੜੇ ਸਾਡੇ ਬੜੇ ਖਾਸ ਨੇ, ਤੇ ਅਸੀਂ ਸਾਰੇ ਹੀ ਆ ਰਹੇ ਸੀ ਇੱਥੇ।
ਭਾਈ, ਤੁਸੀਂ ਖੁਦ ਉਹਨਾਂ ਦਾ ਸਰੀਰ ਵੇਖਿਆ, ਮ੍ਰਿਤਕ ਸਰੀਰ ਪੂਰੀ ਨੀਲੀ ਪੈ ਗਈ ਉਹਦੀ?
ਬਿਲਕੁਲ ਸਰ, ਬਿਲਕੁਲ ਸਰ,
ਕੀ ਕੀ ਪੈ ਗਈ?
ਨੀਲੀ ਪੈ ਗਈ।
ਸਰ, ਇਹ ਸੂਚਨਾ ਕਿੰਨੇ ਵਜੇ ਤੱਕ ਤੁਹਾਨੂੰ ਮਿਲੀ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ?
ਕੋਈ ਫੋਟੋ ਖਿੱਚੀ ਭਾਜੀ, ਦਿਖਾ ਸਕਦੇ ਹੋ?
ਕਿੰਨੇ ਵਜੇ ਸਰ ਸੂਚਨਾ ਤੁਹਾਨੂੰ ਮਿਲੀ ਹੈ?
ਸਰ, ਕੋਈ ਫੋਟੋ ਖਿੱਚੀ ਦਿਖਾ ਸਕਦੇ ਹੋ?
ਤੁਸੀਂ ਜਦੋਂ ਫੋਨ ਤੇ ਫੋਟੋ ਹੈ
ਸਰ ਦੇਖੋ, ਮੇਰੀ ਸਰ ਸਾਰੇ ਤੋਂ ਮੰਗ ਇਹੀ ਹੈ, ਮੈਂ ਚੀਜ਼ ਉਹ ਦਿਖਾਊਂਗਾ,
ਭਾਜੀ ਲਾਈਵ ਚੱਲ ਰਿਹਾ, ਮੈਂ ਕਹਿ ਰਿਹਾ ਲਾਈਵ ਚੱਲ
ਜੋ ਸਰ
ਠੀਕ ਹੈ?
ਰਿਹਾ।
ਤੁਸੀਂ ਬੋਲੋਗੇ ਉਹੀ ਚੱਲੇਗਾ,
ਤੁਸੀਂ ਕੁਝ ਵੀ ਕੱਟਣਾ ਨਹੀਂ ਹੈ, ਕੁਝ ਵੀ
ਜੋ ਰਿਐਲਿਟੀ ਹੈ ਸਰ, ਉਹ
ਭਾਜੀ ਲਾਈਵ
ਨਹੀਂ ਕਰਨਾ, ਜੋ ਰਿਐਲਿਟੀ ਉਹ ਹੈ,
ਸਰ ਲਾਈਵ ਚੱਲ ਰਿਹਾ ਸਰ, ਰਿਕਾਰਡ
ਚੱਲ ਰਿਹਾ, ਅਸੀਂ ਜੋ ਕਹੋਗੇ ਉਹੀ
ਉਹ
ਹੋ ਰਿਹਾ।
ਦਿਖੂਗਾ।
ਇੱਕ ਮਤਲਬ। ਹਾਂਜੀ ਪੁੱਤਰ, ਹਾਂਜੀ
ਪੰਜਾਬ ਦਾ ਬਹੁਤ ਵੱਡਾ ਪੁੱਤਰ ਇੱਕ ਗਿਆ, ਇੱਕ ਜਵੰਦਾ ਗਿਆ, ਇੱਕ
ਕਿਉਂਕਿ ਪੰਜਾਬ ਦੀ
ਤੁਸੀਂ ਜੋ ਕਹੋਗੇ ਲਾਈਵ
ਵਰਿੰਦਰ ਘੁੰਮਣ।
ਨੌਜਵਾਨ ਪੀੜ੍ਹੀ ਲਗਾਤਾਰ ਇਹਨੂੰ
ਚੱਲ ਰਿਹਾ ਇਸ ਵੇਲੇ, ਤੁਸੀਂ ਦਿਖਾਓ,
ਤੁਸੀਂ
ਵੇਖ ਕੇ ਬੋਡੀ ਬਿਲਡਿੰਗ।
ਫੋਟੋ ਦਿਖਾਓ ਪਲੀਜ਼।
ਆਪਣੀ ਖੁੱਲ ਕੇ ਗੱਲ ਕਰ ਸਕਦੇ ਹੋ, ਮੀਡੀਆ ਤੁਹਾਡੇ ਨਾਲ ਹੈ।
ਸਰ ਦੱਸੋ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ?
ਆ ਸਾਹਮਣੇ ਦਿਖਾਓ ਨਾ ਕੈਮਰਾ।
ਉੱਪਰ ਕਰੋ, ਸਾਹਮਣੇ ਕਰੋ,
ਭਾਜੀ ਸਾਹਮਣੇ
ਸਾਹਮਣੇ ਕਰ
ਲਾਈਟਾਂ ਬੰਦ ਕਰੋ ਬਈ, ਥੱਲੇ ਕਰ ਲਓ ਭਾਈ,
ਸਾਹਮਣੇ। ਬਿਲਕੁਲ।
ਸੁਣੋ।
ਥੱਲੇ ਥੱਲੇ।
ਓਏ ਹੋਏ,
ਓ ਮਾਈ ਗॉड, ਬੋਡੀ ਨੀਲੀ ਪਈ ਵਾਕਈ ਯਾਰ।
ਮਾਈਕ ਥੱਲੇ ਕਰ ਲਓ ਨਾ ਯਾਰ।
ਭਾਈ, ਕੀ ਤੁਸੀਂ ਹੁਣ ਕੀ ਮੰਗ ਕੀ ਕਰਦੇ ਹੈਗੇ ਹੋ? ਪਹੁੰਚੇ ਹੋ ਹਸਪਤਾਲ ਵਿੱਚ।
ਮੰਗ ਸਰ ਇਹੀ ਆ ਕਿ ਜੋ ਸੱਚਾਈ ਆ ਉਹ ਸਾਹਮਣੇ ਆਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ?
ਜਿਸ ਬੰਦੇ ਦੀ ਵੀ ਗਲਤੀ ਆ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ ਲੱਕੀ ਸਮਝਦੇ ਹੋ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਹੈ, ਇਸੇ ਚੀਜ਼ ਤਾਂ ਦਿਖਾ ਰਹੇ ਹਾਂ। ਸਾਨੂੰ ਸੱਚਾਈ।
ਹਸਪਤਾਲ ਨੇ ਕੀ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ, ਕੀ ਸਟੇਟਮੈਂਟ ਦਿੱਤੀ, ਕਿਉਂ ਡੈਥ ਹੋਈ?
ਸਰ, ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ, ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ। ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ ਹੁਣ ਤੱਕ
ਬਿਲਕੁਲ ਸਰ, ਆਬਵੀਅਸ।
ਕਰ ਦਿਓ।
ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ, ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਜਾਂ ਸਾਨੂੰ ਨਹੀਂ ਦੱਸਿਆ ਗਿਆ।
ਸੀਸੀਟੀਵੀ
ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ ਲਾਈਵ ਹੋਏ ਆਪਣੇ Facebook ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਹੈਗਾ।
ਠੀਕ ਹੈ।
ਸਾਨੂੰ ਮਤਲਬ ਇੱਕ ਆਮ ਬੰਦੇ ਨੂੰ ਜਿੱਦਾਂ ਤੁਸੀਂ ਸਮਝਾ ਕੇ ਭੇਜ ਦਿੰਦੇ ਹੋ ਉਹਦੇ।
ਠੀਕ ਹੈ। ਮੰਗ ਕਰਦੇ ਹੋ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ?
ਬਿਲਕੁਲ ਸਰ, ਇਨਕੁਆਇਰੀ।
Thank you.